ਲੁਧਿਆਣਾ ਵਿੱਚ ਅੱਜ ਸਵੇਰੇ ਰੰਜਿਸ਼ ਦੇ ਚਲਦੇ ਅੱਜ ਟਿੱਬਾ ਰੋਡ ਤੇ ਇੱਕ ਪੁਰਾਣੇ ਵਰਕਰ ਵੱਲੋਂ ਆਪਣੇ ਮਾਲਿਕ ਦੇ ਘਰ ਦੇ ਅੰਦਰ ਦਾਖਲ ਹੋ ਕੇ ਉਸ ਦੀ ਪਤਨੀ ਅਤੇ ਬੱਚੇ ਉੱਪਰ ਕੈਂਚੀ ਨਾਲ ਹਮਲਾ ਕਰ ਦਿੱਤਾ ਅਤੇ ਮੌਕੇ ਤੋਂ ਫਰਾਰ ਹੋ ਗਿਆ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਹਮਲਾਵਰ ਪੀੜਤ ਪਰਿਵਾਰ ਦੇ ਕਾਰੋਬਾਰੀ ਸਥਾਨ ਤੇ ਦੋ ਸਾਲ ਪਹਿਲਾਂ ਕੰਮ ਕਰਦਾ ਸੀ, ਜਿਸ ਦਾ ਫਾਇਦਾ ਉਠਾਉਂਦੇ ਉਹ ਘਰ 'ਚ ਬਹਾਨੇ ਨਾਲ ਦਾਖਲ ਹੋਇਆ ਅਤੇ ਮਹਿਲਾ ਉੱਪਰ ਕੈਂਚੀ ਨਾਲ ਹਮਲਾ ਕਰ ਦਿੱਤਾ। ਇਸ ਹਮਲੇ ਵਿੱਚ ਇੱਕ ਬੱਚੇ ਦੇ ਵੀ ਜ਼ਖਮੀ ਹੋਣ ਦੀ ਗੱਲ ਸਾਹਮਣੇ ਆਈ ਹੈ। ਹਮਲੇ ਤੋਂ ਬਾਅਦ ਹਮਲਾਵਰ ਦੇ ਫਰਾਰ ਹੋਣ ਦੀ ਵੀ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਘਟਨਾ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਹਾਂ ਸਰ, ਕੀ ਨਾਮ ਕੀ ਹੈ ਤੁਹਾਡਾ?
ਅਸ਼ੋਕ ਕੁਮਾਰ।
ਇਹ ਕਿਹੜੀ ਜਗ੍ਹਾ ਕੀ ਮਾਮਲਾ ਹੋਇਆ?
ਇਹ ਤਾਂ ਅਸੀਂ ਘਰ ਬੈਠੇ ਸੀਗੇ ਤੇ ਲੜਕਾ ਆਇਆ ਵਾ ਦੂਜਾ ਆਪਣਾ ਸਾਡਾ ਦੂਜਾ ਨੌਕਰ, ਉਹ ਕਹਿੰਦਾ ਜੀ ਇੱਦਾਂ ਇੱਦਾਂ ਕਰਕੇ ਕਿ ਮਤਲਬ ਕਿ ਉਧਰ ਮਤਲਬ ਖੂਨੋ ਖੂਨ ਹੋਏ ਪਏ ਆ ਸਾਰੇ ਲੱਤ ਜਿਹੜੇ ਜਿੱਥੇ ਲੜਕਾ ਰਹਿੰਦਾ ਸਾਡਾ।
ਕਿਹੜੀ ਜਗ੍ਹਾ ਦਾ ਮਾਮਲਾ ਕੀ?
ਹਾਂ, ਉਹਨਾਂ ਜਿਹੜਾ ਆਪਣਾ ਉਹਨਾਂ ਦਾ ਹੈਗਾ ਆ ਟੈਂਪਲ।
ਕੀ ਨਾਮ ਹੈ ਜਿਹੜੇ ਜ਼ਖਮੀ ਹੋਏ ਨੇ?
ਇਹ ਜਿਹੜੇ ਜ਼ਖਮੀ ਹੋਏ ਨੇ ਕੀ ਲੱਗਦੇ ਨੇ ਤੁਹਾਡੇ?
ਮੇਰੀ ਨੂੰਹ ਰਾਣੀ।
ਨੂੰਹ ਰਾਣੀ ਹੈ।
ਹਾਂਜੀ।
ਤੇ ਇੱਕ ਮੁੰਡਾ ਵੀ ਜ਼ਖਮੀ ਹੈ?
ਹਾਂ, ਮੁੰਡਾ ਵੀ ਜ਼ਖਮੀ।
ਇਹ ਕਿ ਇਹ ਚ- ਆਟੇ ਚੱਕੀ ਦੇ ਵਿੱਚ ਹੋਇਆ ਸਾਰਾ ਇਹ?
ਨਹੀਂ ਨਹੀਂ, ਉਹਨਾਂ ਦੇ ਘਰੇ ਹੀ ਹੋਇਆ।
ਕੀ ਮਾਮਲਾ ਹੈ? ਕੌਣ ਬੰਦਾ ਸੀ, ਪਤਾ ਲੱਗਿਆ ਜੀ ਕੁਝ?
ਉਹ ਤਾਂ ਇਹਨਾਂ ਨੇ ਦੱਸੇ ਆ ਬ- ਬੰਦੇ ਨੇ ਕਿ ਕਿਹੜੇ ਆ, ਮੈਨੂੰ ਇੰਨਾ ਕੋਈ ਨੌਲੇਜ ਨਹੀਂ ਸਾਨੂੰ। ਮੈਂ ਤਾਂ ਅਸੀਂ ਤਾਂ ਇੱਧਰ ਸਿੱਧਾ ਜਦੋਂ ਸਾਨੂੰ ਪਤਾ ਲੱਗਾ ਸੀ ਇੱਧਰ ਹਸਪਤਾਲ ਹੀ ਆ ਗਏ।
ਜਿਹਨੇ ਹਮਲਾ ਕੀਤਾ ਉਹ ਮੁੰਡਾ ਪਹਿਲਾਂ ਕੰਮ ਵੀ ਕਰਦਾ ਰਿਹਾ?
ਉਹ ਕੰਮ ਕਰਦਾ ਸੀ ਪਹਿਲਾਂ।
ਉਹ ਹੁਣ ਹਟ ਗਿਆ ਸੀ?
ਉਹ ਦੋ ਦੋ ਸਾਲ ਤੋਂ ਹਟਿਆ ਆ।
ਹਟਿਆ, ਹੁਣ ਦੁਬਾਰਾ ਆਇਆ ਇਹ?
ਉਹ ਦੁਬਾਰਾ ਆ ਗਿਆ।
ਇਹ ਵਾਰਦਾਤ ਉਹਨੇ ਕੀਤੀ?
ਉਹਨੇ ਕੀਤੀ ਬਾਤ।
ਇਹ ਕੀ ਵਜ੍ਹਾ ਕੀ ਹੈ ਕੋਈ?
ਕੋਈ ਪਤਾ ਨਹੀਂ, ਹੁਣ ਸਾਨੂੰ ਤਾਂ ਕੋਈ ਪਤਾ ਨਹੀਂ ਲੱਗਾ ਇਹਦੀ ਕਾਹਦੀ ਵਜ੍ਹਾ ਵਾ।
ਸੱਟਾਂ ਕਿੰਨੀਆਂ ਕੁ ਵੱਜੀਆਂ ਹੁਣ?
ਸੱਟਾਂ ਤਾਂ ਅੰਦਰ ਪਏ
ਕਿਹੜੇ ਹਥਿਆਰਾਂ ਦੇ ਨਾਲ ਹਮਲਾ ਕੀਤਾ ਕੁਛ ਪਤਾ ਨਹੀਂ?
ਨਹੀਂ, ਮੈਨੂੰ ਨਹੀਂ ਹਾਲੇ ਕੁਝ ਪਤਾ ਹੀ ਨਹੀਂਗਾ ਹਾਲੇ। ਮੈਂ- ਸਾਨੂੰ ਤਾਂ ਅਸੀਂ ਤਾਂ ਸਿੱਧੇ ਇੱਥੇ ਹਸਪਤਾਲ ਹੀ ਆ ਗਏ।
ਕਦੋਂ ਕਦੀ ਗੱਲ ਹੈ?
ਇਹ ਸਵੇਰੇ ਸਵੇਰ ਦੀ ਗੱਲ ਹੈ। ਹਾਂ, ਸਵੇਰ ਮੈਂ ਟਾਈਮ ਨਹੀਂ ਦੇਖਿਆ ਕੋਈ।
ਪੁਲਿਸ ਨੂੰ ਕੰਪਲੇਂਟ ਕੀਤੀ?
ਅਸੀਂ ਕੁਝ ਵੀ ਨਹੀਂ ਕੀਤਾ, ਤੁਹਾਨੂੰ ਤਾਂ ਦੱਸਿਆ ਵੀ ਅਸੀਂ ਸਿੱਧੇ ਇੱਥੇ ਹੀ ਆ ਗਏ ਹਾਂ ਬਸ ਕਾਰ ਤੇ। ਹਾਂ, ਹੁਣ ਦੇਖਦੇ ਹਾਂ ਕੀ ਕਰਦੇ ਆ।
ਹੁਣ ਕਰੋਗੇ ਪੁਲਿਸ ਨੂੰ ਕੰਪਲੇਂਟ?
ਹਾਂ ਸਾਰੇ।
ਕਾਰਵਾਈ ਦੀ ਮੰਗ ਕਰਦੇ?
ਹਾਂਜੀ, ਕਾਰਵਾਈ ਤਾਂ ਹੋਊਗੀ ਫਿਰ, ਜਿਹੜਾ ਇੰਨਾ ਜਿਹੜਾ ਸਾਡਾ ਉਹ ਕਰ ਗਏ ਆ ਤਾਂ ਹੁਣ ਕਾਰਵਾਈ ਤਾਂ ਹੋਊਗੀ। ਹਾਂ, ਠੀਕ ਹੈ।
ਤਰੀਕੇ ਇੰਤਲਾਮਲੀ ਜੋ ਘਰ ਦੇ ਵਿੱਚ ਜਿਹੜੀ ਵਾਰਦਾਤ ਹੋਈ ਸੀ?
ਅੱਜ ਬੇਟਾ ਹੈਗਾ ਸੀਗਾ ਘਰ ਉਹਨਾਂ ਦਾ ਤੇ ਉਹਨੇ ਫਿਰ ਚੱਕੀ ਤੇ ਫੋਨ ਕੀਤਾ ਆਪਣੇ ਪਾਪਾ ਨੂੰ, ਪਾਪਾ ਨੇ ਸਾਨੂੰ ਬੁਲਾਇਆ, ਫਿਰ ਅਸੀਂ ਆਏ, ਫਿਰ ਉਹ ਚੁੱਕ ਕੇ ਗੱਡੀ ਪਾ ਕੇ ਫਿਰ ਲੈ ਗਏ ਹਸਪੀਟਲ, ਓਸਵਾਲ ਹਸਪੀਟਲ 'ਚ।
ਇਹ ਕਿੰਨੇ ਟਾਈਮ ਦਾ ਸਮਾਂ ਸੀਗਾ, ਕੁਝ ਪਤਾ ਲੱਗਿਆ ਸੀ?
ਸਾਢੇ ਅੱਠ ਪੌਣੇ ਨੌ ਦਾ ਸਵੇਰ ਦਾ ਹੀ ਸੀਗਾ। ਸਵੇਰੇ ਸਵੇਰੇ ਜਦ ਚੱਕੀ ਤੇ ਬੇਟਾ ਗਿਆ, ਉਹ ਤੋਂ ਬਾਅਦ ਹੀ ਆ ਗਿਆ ਉਹ ਥੋੜੀ ਦੇਰ ਬਾਅਦ।
ਅੱਛਾ ਜੀ।
ਹਾਂਜੀ।
ਕੁਝ ਕਾਰਨ ਪਤਾ ਲੱਗਿਆ ਸੀ ਕਿ ਕਿਸ ਕਾਰਨ ਨੂੰ ਲੈ ਕੇ ਆਇਆ ਸੀ?
ਪਤਾ ਨਹੀਂ, ਉਹ ਆ ਕੇ ਕਹਿੰਦਾ ਅਹ, ਭਈਆ ਨੇ ਚਾਰਜਰ ਮੰਗਾਇਆ, ਕੁੜੀ ਨੇ ਦਰਵਾਜ਼ਾ ਖੋਲਤਾ, ਵੈਸੇ ਤਾਂ ਉਹ ਖੋਲਦੀ ਨਹੀਂ ਦਰਵਾਜ਼ਾ, ਉਹਨੇ ਦਰਵਾਜ਼ਾ ਖੋਲ ਦਿੱਤਾ, ਉਹ ਅੰਦਰ ਚਾਰਜਰ ਲੈਣ ਗਈ, ਮਗਰ ਹੀ ਚਲਾ ਗਿਆ, ਕੈਂਚੀ ਉਹਦੇ ਹੱਥ 'ਚ ਲੈ ਕੇ ਆਇਆ ਸੀ, ਉਹਦੇ ਨਾਲ ਬੱਚਿਆਂ ਨੂੰ ਮਾਰਨ ਲੱਗਾ ਸੁੱਤੇ ਪਿਆ ਨੂੰ ਦੋਨਾਂ ਨੂੰ।
ਉਹ ਬੱਚਿਆਂ ਨੂੰ ਬਚਾਉਂਦੀ ਬਚਾਉਂਦੀ ਉਹਨੂੰ ਫਿਰ ਪੈ ਗਿਆ।
ਇਹ ਜਿਹੜਾ ਮੁੰਡਾ ਸੀਗਾ, ਪਹਿਲੇ ਕਿ ਕੰਮ ਕਰਦਾ ਸੀ ਜਾਂ ਕਿੱਥੇ ਦਾ ਰਹਿਣ ਵਾਲਾ ਸੀ ਕੁਛ?
ਨਹੀਂ, ਸਾਡਾ ਨੌਕਰੀ ਕਰਦਾ, ਟਿੱਬਾ ਰੋਡ ਤੇ ਰਹਿੰਦਾ, ਸਾਡੀ ਨੌਕਰੀ ਕਰਦਾ ਸੀ, ਕੱਢ ਦਿੱਤਾ ਸੀ ਉਹਨੂੰ ਚੋਰੀ ਕਰਦੇ ਨੂੰ।
ਅੱਛਾ ਜੀ।
ਹਾਂਜੀ।
ਤੇ ਕਿੱਥੇ ਦਾ ਰਹਿਣ, ਪਿੱਛੇ ਕਿੱਥੇ ਦਾ ਰਹਿਣ ਵਾਲਾ ਸੀ, ਕੁਝ ਪਤਾ ਲੱਗਿਆ ਸੀ?
ਟਿੱਬਾ ਰੋਡ ਦਾ ਪਤਾ ਨਹੀਂ, ਇੱਦਾਂ ਨਹੀਂ ਮੈਨੂੰ ਪਤਾ, ਬੇਟੇ ਨੂੰ ਹੀ ਪਤਾ ਵਾ।
ਅੱਛਾ, ਉਹਦਾ ਨਾਂ ਨੂੰ ਕੁਝ ਪਤਾ ਹੈ ਮੁੰਡੇ ਦਾ?
ਨਿਰੰਜਨ।
ਨਿਰੰਜਨ।
ਹਾਂਜੀ।
ਕਿੰਨੀ ਕੁ ਉਮਰ ਲੱਗਦੀ ਉਹਦੀ?
ਉਮਰ ਕਾਫੀ ਆ, ਦੋ ਬ- ਬੇਟੇ ਬਹੂਆਂ ਉਹਦੇ ਹੈਗੇ ਆ, ਵਾਈਫ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਚੱਲੀਏ ਬੇਟਾ।
ਹਾਂਜੀ ਮਾਤਾ, ਕੀ ਮਾਮਲਾ ਹੋਇਆ ਸੀ? ਤੁਸੀਂ ਦੇਖਿਆ ਸੀ ਜਿਹੜਾ ਬੰਦਾ ਇਸ ਤੇ ਹਮਲਾ ਕਰਕੇ ਜਿਹੜਾ ਭੱਜਿਆ ਸੀ?
ਸਰ, ਮੈਂ ਤਾਂ ਨਿਕਲਦਾ ਦੇਖਿਆ ਆ, ਹੋਰ ਨਹੀਂ ਮੈਂ ਕੁਛ ਦੇਖਿਆ ਹੈਗਾ। ਅੰਦਰੋਂ ਚੀਕਾਂ ਦੀ ਆਵਾਜ਼ ਆ ਰਹੀ ਸੀ ਤੇ ਜਿੱਦਾਂ ਹੀ ਉਹ ਗਿਆ, ਬੇਟੇ ਨੇ ਗੇਟ ਲਗਾ ਲਿਆ।
ਅੱਛਾ ਜੀ।
ਅਸੀਂ ਫਿਰ ਇਹਨਾਂ ਦੇ ਹਸਬੈਂਡ ਆਏ ਆ, ਅਸੀਂ ਪੁੱਛਿਆ ਵਾ, ਉਹ ਕਹਿੰਦੇ ਅੰਦਰ ਕੁਛ ਹੋਇਆ ਵਾ, ਉਹ ਉਹਨਾਂ ਦੇ ਮਗਰ ਭੱਜ ਗਏ ਆ।
ਅੱਛਾ ਜੀ।
ਅਸੀਂ ਅੰਦਰ ਜਾ ਕੇ ਦੇਖਿਆ, ਸਾਡੇ ਕੋਲ ਹਾਲਤ ਦੇਖੀ ਨਹੀਂ ਗਈ, ਅਸੀਂ ਬਾਹਰ ਆ ਗਏ ਆ।
ਉਹ ਜਿਹੜਾ ਮੁੰਡਾ ਆਇਆ ਸੀ, ਉਹਦੇ ਹੱਥ 'ਚ ਕੋਈ ਹਥਿਆਰ ਵਗੈਰਾ ਵੀ ਸੀ?
ਨਹੀਂ, ਮੈਂ ਕੁਛ ਨਹੀਂ ਦੇਖਿਆ ਉਹਦੇ ਹੱਥ 'ਚ।
ਅੱਛਾ ਜੀ।
ਹਾਂ, ਉਹ ਤਾਂ ਆਰਾਮ ਨਾਲ ਚਲਾ ਗਿਆ।
ਅੱਛਾ ਜੀ, ਠੀਕ ਹੈ ਜੀ।
ਦਾਨਿਸ਼।
ਭਾਜੀ, ਕੀ ਸਾਰਾ ਵਾਕਿਆ ਹੋਇਆ ਸੀ ਜਿਹੜਾ ਇੱਥੇ ਅੱਜ ਸਾਰੀ ਬੀਬੀਆਂ ਜਾਂ ਕਦੀ ਪੂਰੇ ਮੁਹੱਲੇ ਦੇ ਲੋਕ ਖੜੇ ਨੇ ਬਿਲਕੁਲ ਦਹਿਸ਼ਤ ਦੇ ਵਿੱਚ?
ਇਹ ਜਿਹੜਾ ਮੁੰਡਾ ਸੀ, ਇਹਨਾਂ ਦੀ ਦੁਕਾਨ 'ਤੇ ਕੰਮ ਕਰਦਾ ਸੀਗਾ। ਦੋ ਸਾਲ ਪਹਿ- ਪਹਿਲਾਂ ਇਹਨੇ ਚੋਰੀ ਕੀਤੀ ਸੀਗੀ, ਅਸੀਂ ਇਹਨੂੰ ਕੰਮ ਤੋਂ ਕੱਢਤਾ। ਇਹ ਨਸ਼ੇੜੀ ਬੰਦਾ ਸੀਗਾ। ਇਹ ਘਰੇ ਮੇਰੇ ਹਿਸਾਬ ਨਾਲ ਵਾਰਦਾਤ ਕਰਨ ਆਇਆ, ਪੈਸੇ ਪੂਸੇ ਘਰੇ ਪਏ ਹੁੰਦੇ, ਰਾਤ ਨੂੰ ਗਰਾਹੀ ਹੁੰਦੀ ਸਾਡੀ, ਉਹ ਚੋਰੀ ਕਰਨ ਆਇਆ ਸੀਗਾ। ਤਾਂ ਉਹਨੇ ਬੱਚੇ ਉੱਤੇ ਵੀ ਹਮਲਾ ਕੀਤਾ, ਤਾਂ ਉਹ ਲੇਡੀਜ਼ ਉੱਪਰ ਕੀਤਾ।
ਅੱਛਾ ਜੀ, ਕਹਿ ਸਕਦੇ ਕਿੰਨੇ ਸਾਲ ਤੋਂ ਕੰਮ ਕਰ ਰਿਹਾ ਸੀ?
ਜ਼ਿਆਦਾ ਦਿਨ ਨਹੀਂ ਕੀਤਾ ਜੀ, ਇਹ ਪੰਦਰਾਂ ਵੀਹ ਦਿਨ ਕੰਮ ਕੀਤਾ, ਚੋਰੀ ਕਰਦਾ ਫੜਿਆ ਗਿਆ, ਇਹਨੂੰ ਫਿਰ ਕੰਮ ਤੋਂ ਕੱਢਤਾ ਸੀ।
ਕਿਹੜੀ ਮਨਸਾ ਨਾਲ ਆਇਆ ਹੋਣਾ, ਕੀ ਉਹਦੇ ਦਿਮਾਗ 'ਚ ਚੱਲਦਾ ਸੀ, ਕੁਝ ਪਤਾ ਲੱਗਿਆ ਸੀ ਅਜੇ ਤੱਕ?
ਨਹੀਂ, ਹਜੇ ਤਾਂ ਕੋਈ ਨਹੀਂ ਪਤਾ ਲੱਗਿਆ ਜੀ।
ਤੇ ਕਿੰਨੇ ਲੋਕ ਜ਼ਖਮੀ ਹੋਏ ਨੇ?
ਦੋ ਜਣੇ ਜ਼ਖਮੀ ਹੋਏ ਜੀ।
ਅੱਛਾ, ਦੋ ਲੋਕ। ਕਿਹੜੇ ਏਰੀਆ ਦਾ ਮਾਮਲਾ ਇਹ?
ਇਹ ਨਿਊ ਗੋਪਾਲ ਨਗਰ ਦਾ।
ਨਿਊ ਗੋਪਾਲ ਨਗਰ। ਤੇ ਪ੍ਰਸ਼ਾਸਨ ਤੋਂ ਕੀ ਹੁਣ ਮੰਗ ਕਰ ਰਹੇ ਹੋ ਤੁਸੀਂ?
ਸਾਨੂੰ ਫੈਸਲਾ ਮਿਲੇ, ਇਹ ਤਾਂ ਗਲਤ ਗੱਲ ਹੈ, ਪ੍ਰਵਾਸੀ ਮਜ਼ਦੂਰ ਹੋ ਕੇ ਇੱਦਾਂ ਹਮਲੇ ਕਰੂੰਗਾ ਤਾਂ ਗਲਤ ਗੱਲ ਹੈ ਜੀ।
ਕਹਿ ਸਕਦੇ ਇੱਕ ਆਪਾਂ ਰੋ- ਰੋਜੀ ਰੋਟੀ ਵੀ ਦਿੰਦੇ, ਉੱਪਰ ਸੇ ਆ ਕੇ ਸਾਡੇ ਉੱਪਰ ਹੀ ਧੌਂਸ ਜਮਾਉਂਦੇ ਆ, ਸਾਡੇ ਉੱਪਰ ਹਮਲਾ ਕਰਦੇ ਨੇ।
ਹਾਂ ਬਿਲਕੁਲ, ਗਏ ਖੁੰਦਕ ਗਏ ਬਿਨਾਂ ਗੱਲ ਤੇ ਜੀ। ਅਗਲੇ ਨੂੰ ਪਤਾ ਇੱਥੇ ਪੇਮੈਂਟ ਪਈ ਹੋਈ, ਅਗਲਾ ਖੁੰਦਕ ਕੱਢ ਕੇ ਕਰ ਸਕਦਾ।
ਅੱਛਾ ਜੀ, ਠੀਕ ਹੈ।
ਦੋ ਸਾਲ ਪਹਿਲਾਂ ਦੀ ਗੱਲ ਹੈ ਨਾਲ ਦੇਖੋ।
ਕੋਈ ਰੀਜਨ ਪਤਾ ਨਹੀਂ ਲੱਗਿਆ ਅਜੇ ਤੱਕ?
ਨਹੀਂ, ਹਜੇ ਕੋਈ ਨਹੀਂ ਪਤਾ ਲੱਗਿਆ ਜੀ, ਜੋ ਫੜਿਆ ਜਾਊਗਾ ਉਸ ਤੋਂ ਬਾਅਦ ਹੀ ਪਤਾ ਲੱਗੂਗਾ।
ਠੀਕ ਹੈ ਜੀ।
ਸਰ, ਜਿਹੜਾ ਕੀ ਮਾਮਲਾ ਜਿਹੜਾ ਚੱਕੀ ਤੇ ਇੱਕ ਮੁੰਡੇ ਨੇ ਹਮਲਾ ਕੀਤਾ ਜਿਹੜਾ ਦੁਕਾਨਦਾਰ ਦੇ ਮਾਲਕ ਤੇ?
ਇਹ ਚੱਕੀ ਵਾਲਿਆਂ ਦੇ ਘਰ 'ਚ ਪਹਿਲਾਂ ਕੰਮ ਕਰਦਾ ਸੀ ਦੋ ਸਾਲ ਪਹਿਲਾਂ ਅੱਜ ਤੋਂ, ਤੇ ਅੱਜ ਕੋਈ ਬਹਾਨੇ ਨਾਲ ਮਤਲਬ ਇਹਨਾਂ ਦੇ ਘਰ ਦਾ ਉਹਨਾਂ ਦਰਵਾਜ਼ਾ ਖੜਕਾਇਆ ਤੇ ਇਹਨਾਂ ਕੋ ਕਹਿੰਦਾ ਕਿ ਮੈਂ ਚਾਰਜਰ ਲੈਣ ਆਇਆ, ਵੀ ਭਾਜੀ ਨੇ ਚਾਰਜਰ ਮੰਗਾਇਆ, ਬਨੀਤ ਭਾਜੀ ਨੇ।
ਹਾਂਜੀ। ਹਾਂਜੀ। ਹੂੰ।
ਤੇ ਉਹਨਾਂ ਦੇ ਘਰੇ ਗਿਆ ਤੇ ਉਹਨੇ ਕੈਂਚੀ ਕੱਢੀ ਹੈ ਤੇ ਕੈਂਚੀ ਉਹਨਾਂ ਦੇ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਲੇਡੀਜ਼ ਦੇ ਵੱਜੀ ਵੀ ਆ ਬਾਂਹ ਤੇ ਇੱਕ ਦੋ ਜਗ੍ਹਾ, ਉਹਨਾਂ ਦੇ ਬੱਚੇ ਦੇ ਵੀ ਵੱਜੀ ਆ, ਤੇ ਉਸ ਤੋਂ ਬਾਅਦ ਉਹ ਮੌਕੇ ਤੋਂ ਭੱਜ ਗਿਆ।
ਹਾਂ ਜੀ। ਤੇ ਕਿਹੜੀ ਜਗ੍ਹਾ ਦਾ ਮਾਮਲਾ ਇਹ?
ਆਹ ਪ੍ਰੇਮ ਬਿਹਾਰੀ ਰੋਡ ਤੇ ਪੈਂਦੀ ਆ ਆਨੰਦਾ ਚੱਕੀ।
ਕਿੰਨੇ ਸਮੇਂ ਤੋਂ ਕੰਮ ਕਰ ਰਿਹਾ ਸੀਗਾ?
ਇਹਨਾਂ ਦੇ ਦੋ ਸਾਲ ਪਹਿਲਾਂ ਕੰਮ ਕੀਤਾ, ਦੋ ਸਾਲ ਤੋਂ ਬਾਅਦ ਛੱਡ ਗਿਆ ਸੀਗਾ।
ਹਾਂ, ਕਾਰਨ ਕੀ ਆ ਕੈਂਚੀ ਮਾਰਨ ਦਾ?
ਹਾਂ, ਕਾਰਨ ਅਜੇ ਵਜ੍ਹਾ ਰੰਜਿਸ਼ ਦਾ ਕੋਈ ਪਤਾ ਨਹੀਂ ਲੱਗਿਆ, ਦੋਸ਼ੀ ਦੀ ਤਲਾਸ਼ ਕਰ ਰਹੇ ਆ ਤੇ ਹਸਪੀਟਲ ਜਾ ਰਹੇ ਮੈਂ ਬਿਆਨ ਲਿਖਣ ਵਾਸਤੇ।
ਹਾਂ। ਤੇ ਕਿੱਥੇ ਦਾ ਰਹਿਣ ਵਾਲਾ ਇਹ?
ਇਹ ਯੂਪੀ ਬਿਹਾਰ ਦੇ ਰਹਿਣ ਵਾਲਾ ਜੇ, ਕਲੀਅਰ ਨਹੀਂ ਕੁਛ ਹੋਇਆ ਸਾਨੂੰ ਵੀ ਕਿੱਥੇ ਦਾ ਰਹਿਣ ਵਾਲਾ ਮਾਲਕਾਂ ਨੂੰ।
ਪ੍ਰਵਾਸੀ ਹੈ ਇਹ?
ਆਹ ਪ੍ਰਵਾਸੀ ਹੈ ਜੀ।
ਕਿੰਨੇ ਕੁ ਵਜੇ ਦਾ ਮਾਮਲਾ ਹੈ?
ਅੱਜ ਸਵੇਰ ਦੀ ਗੱਲ ਆ, ਸਾਢੇ ਅੱਠ ਨੌ ਵਜੇ ਦੇ ਕਰੀਬ। ਹਾਂਜੀ।
ਅੱਛਾ, ਤੇ ਬੰਦਾ ਫੜਿਆ ਗਿਆ?
ਨਹੀਂ, ਬੰਦਾ ਨਹੀਂ ਫੜਿਆ ਗਿਆ, ਬੰਦਾ ਮੌਕੇ ਤੋਂ ਭੱਜ ਗਿਆ ਸੀਗਾ।
ਚਾਕੂ ਕਹਿੰਦੇ ਉਹਦੇ ਬੱਚੇ ਦੇ ਹੀ ਮਾਰਿਆ ਤੇ ਲੇਡੀਜ਼ ਦੇ ਹੀ ਮਾਰਿਆ ਵਾ।
ਅਹ ਕੈਂਚੀ ਸੀਗੀ, ਕੈਂਚੀ।
ਇਹ ਮਕਾਨ ਮਾਲਕ ਹੈ?
ਹਾਂ ਹਾਂਜੀ, ਮਕਾਨ ਮਾਲਕ ਦੇ ਮਾਰਿਆ, ਲੇਡੀਜ਼ ਦੇ।
ਯਾਨੀ ਇਹਨਾਂ ਦੀ ਦੁਕਾਨ ਤੇ ਕੰਮ ਵੀ ਕਰਦਾ ਸੀ?
ਦੁਕਾਨ ਤੇ ਕੰਮ ਕਰਦਾ ਸੀ ਦੋ ਸਾਲ ਪਹਿਲਾਂ।
ਤੇ ਸਰ, ਹੁਣ ਬਣਦੀ ਕਾਰਵਾਈ ਜਿਹੜੀ ਕੀਤੀ ਜਾਏਗੀ?
ਹਾਂਜੀ ਹਾਂਜੀ ਹਾਂਜੀ।
ਕੋਈ ਇਸ ਮਾਮਲੇ ਤੇ ਸੀਸੀਟੀਵੀ ਨਹੀਂ ਨਿਕਲ ਕੇ ਸਾਹਮਣੇ ਆਈ?
ਨਹੀਂ, ਕੋਈ ਸੀਸੀਟੀਵੀ ਅਜੇ ਮਿਲੀ ਨਹੀਂ ਆਪਾਂ ਨੂੰ, ਬਾਕੀ ਚੈੱਕ ਕਰਦੇ ਹਾਂ।
ਹੂੰ। ਤੇ ਜਿਹੜੇ ਦੋਸ਼ੀ ਨੇ ਕੈਂਚੀ ਮਾਰੀ, ਉਹਦਾ ਨਾਮ ਕੀ ਹੈ?
ਨਿਰੰਜਨ। ਹਾਂਜੀ ਹਾਂਜੀ।
ਨਿਰੰਜਨ। ਤੇ ਜਿਹਦੇ ਵੱਜੀ ਉਹਦਾ ਨਾਮ ਕੀ ਹੈ?
ਉਹ ਲੇਡੀਜ਼ ਦਾ ਅਜੇ ਨਾਮ ਮੈਨੂੰ ਪਤਾ ਨਹੀਂ ਲੱਗਿਆ, ਉਹ ਲੇਡੀਜ਼ ਹਸਪੀਟਲ ਨੇ ਤੇ ਹਸਪੀਟਲ ਜਾ ਰਹੇ ਹਾਂ ਅਸੀਂ।
ਹੂੰ, ਠੀਕ ਹੈ।